ਲਿਆ ਵੀਰੇ, ਕੀ ਨਾਂ ਤੇ ਆ?
ਕਾਲੀ ਟੌਰੀ ਖੱਬੀ ਫੱਟੀ ਲਾਲ ਹੈ।
ਸੁੱਖ ਚਨਾਰ ਲਿਖ ਦੇ।
ਸੁੱਖ
ਚਨਾਰ ਤਲ।
ਅੱਖਾਂ
ਡੈਡੀ ਜੀ ਆ ਇੱਕ ਅੱਖ 'ਚ ਪੀਪ ਆ ਬਸ।
ਕੋਈ ਨਹੀਂ ਕੋਈ ਨੀ।
ਹੋਰ ਵੀ ਆ।
ਸੱਜਾ ਟੂਸਾ ਗੁਲਾਬੀ ਹੈ।
ਖੱਬੀ ਕੱਛ ਆ। ਕੀ ਨਾਮ ਆ?
ਖੱਬੀ ਗੱਲ ਸਰੀ ਹੈ। ਦੇਖਾ ਦਿਖਾਈ ਖੋਲ ਕੇ ਕਿਵੇਂ
ਨੌ ਤਾਂ ਬੋਲ ਵੀਰੇ ਤਾਂ ਨਾ ਬਸ। ਇਹਨਾਂ ਦਾ ਰੰਗ ਤਾਂ ਨਹੀਂ ਮਿਲਦਾ ਕਿਸੇ ਦਾ, ਐਂ ਦੇਖ ਲਈ ਮਾੜਾ ਜਿਹਾ।
ਹਾਂ ਲਗਾ ਦਾ। ਉਹ ਫੱਟੀ ਡੌਰੀ ਵਾਲਾ ਦੇਖੀ ਕਬੂਤਰ ਹੈਗਾ ਉੱਥੇ,
ਰੰਗ ਤਾਂ ਹੁਣ ਮੌਕੇ ਤੇ ਕੀ ਪਤਾ ਲੱਗਦਾ ਇੰਨੀ ਜਲਦੀ।
ਇਹੋ ਜਿਹਾ ਉਹ ਮ- ਚੱਲ ਮਾੜਾ
ਫੱਟੀ ਡੌਰੀ ਵਾਲਾ।
ਨਾ ਪੇਜ ਪੇਜ ਮਾਰ ਲੈਣਾ ਨਿਗਾਹ ਚ, ਅੱਡ ਅੱਡ ਕਾਪੀ ਤੇ ਨਹੀਂ ਪਤਾ ਲੱਗਦਾ।
ਮੋਟਾ ਨਿਗਾਹ 'ਚ ਹੁੰਦਾ ਕੋਈ। ਹਾਂ, ਮਾੜਾ ਮੋਟਾ ਟੌਰੀ ਟੂਰੀ ਨੂੰ ਰੰਗ ਲੱਗਦਾ ਹੁੰਦਾ।
ਚੈੱਕ ਕਰ ਲਿਓ ਓਏ ਟੌੜੇ ਇੱਕ ਵਾਰੀ ਰੰਗ।
ਉਹ ਮੈਂ ਇੱਕ ਉਹ ਫੋਟੋ ਉਹ ਕਰਾਂ।
ਅਰਮਾਨ ਆ ਜਾ।
ਬਾਬੇ ਲਿਖਾਇਆ ਪਿਆ ਕਬੂਤਰ। ਹਾਂ ਬਾ ਠੀਕ ਆ। ਉਹ ਵੀਰੇ ਲਾ ਲਓ ਪਾਣੀ ਪੂਣੀ ਬਾਕੀ ਯਾਰ।
ਅਰਮਾਨ ਆ ਜਾ, ਕਿੱਥੇ ਆ?
ਨਾ ਵੀਰੇ ਟਾਈਮ ਤੇ ਹੀ ਲਾਵਾਂਗੇ।
ਵੀਰੇ ਪਾਣੀ ਲਾ ਲਓ ਕਬੂਤਰਾਂ ਨੂੰ।
ਜਸਵਿੰਦਰ, ਮੋਹਰਾਂ ਪਹਿਲਾਂ ਹੀ ਲਵਾਉਣੀਆਂ ਨੇ?
ਉਹ ਵੀਰੇ ਲਾ ਲਓ ਪਾਣੀ ਪੂਣੀ।
ਮੋਹਰਾਂ ਪਹਿਲਾਂ ਹੀ ਕਿ ਪਾਣੀ ਲਵਾ ਕੇ ਉੱਲੇ ਲਾਉਣੇ ਨੇ?
ਹੈਂ, ਮੋਹਰਾਂ ਮੈਂ ਪਹਿਲਾਂ ਲਾਉਣੀਆਂ ਨੇ,
ਨਾ ਬਾਅਦ ਚ
ਨਾ ਨਾ ਵੀਰੇ, ਪ- ਬਾਅਦ ਚੋਂ ਲਾਵਾਂਗੇ।
ਪਾਣੀ ਲਵਾ ਕੇ।
ਬਾਅਦ ਚ ਲੱਗਣਗੀਆਂ, ਪਾਣੀ ਲਾ ਲਓ।
ਟਾਈਮ ਤੇ।
ਬਾ ਠੀਕ ਆ। ਲੋ ਜੀ, ਪਿੰਡ ਸੌਂਸਪੁਰ ਬਾਜੀ ਤੇ ਮੋਹਰਾਂ ਲੱਗਦੀਆਂ ਹੋਈਆਂ।
ਆ ਚੱਕ ਜੋ ਕੱਪੜਾ ਚੱਕ।
ਗਗਨ
ਕੀ ਹਾਲ ਹੈ ਵੀਰੇ?
ਕਹੇ ਮੈਂ ਵਧੀਆ ਵਧੀਆ, ਤੂੰ ਦੱਸ?
ਕਾਇਮ ਹੋ ਵੀਰੇ? ਚੜ੍ਹਦੀ ਕਲਾ ਜੀ।
ਐਨ ਵਧੀਆ ਵੀਰੇ।
ਹੋਰ?
ਆ ਲੈ ਫੜੀ ਗਗਨ, ਘੁਮਾ ਦੀ ਮਾੜਾ ਜਿਹਾ ਹੁਣ ਅੰਦਰ।
ਹਾਂ ਫੜੀ।
ਬਾ ਪਾਣੀ ਲਾ ਲਓ, ਆਜੋ, ਮੋਹਰਾਂ ਲਵਾ ਕੇ ਛੱਡੀਏ।
ਇਹ ਬਤਾਓ।
ਵੀਰੇ ਜਿਹਨੇ ਜਿਹਨੇ ਕਬੂਤਰਾਂ ਨੂੰ ਪਾਣੀ ਲਾਉਣਾ ਰਹਿਣਾ ਵੀਰੇ, ਲਾ ਲਓ ਵੀਰੇ।
ਹੁਣ
ਉਹ ਲਿਆ ਕੇ ਉਰੇ ਲਿਆ ਓਏ।
ਉਹ ਤਾਂ ਵੇ
ਵੀਰੇ ਜਿਹਦੇ ਕਬੂਤਰ ਨੂੰ ਪਾਣੀ ਲੱਗਿਆ ਹੋਊਗਾ, ਉਹ ਕਬੂਤਰ ਦੇ ਮੋਹਰ ਲੱਗੂਗੀ, ਬਿਨਾਂ ਪਾਣੀ ਤੋਂ ਮੋਹਰ ਨਹੀਂ ਲੱਗੂਗੀ ਵੀਰੇ। ਨਾਲ ਦੀ ਨਾਲ ਵੀਰੇ ਉੱਲਾ ਬਣਾਇਆ ਜਾਊਗਾ। ਸਾਰੇ ਕਬੂਤਰਾਂ ਦੇ ਵੀਰੇ ਪੈਰ ਧੋਤੇ ਜਾਣੀ। ਜਿਹਨੇ ਜਿਹਨੇ ਕਬੂਤਰ ਵੀਰੇ ਪਾਣੀ ਲਾਉਣ ਤੋਂ ਰਹਿੰਦੇ ਨੇ, ਉਹ ਵੀਰੇ ਪਾਣੀ ਲਾ ਲਓ ਜੀ।
ਉਹ ਦੇਖਦਾ ਲੈ ਚੰਗਾ, ਘਰੇ ਰੱਖ ਲੈ ਉਹਨੂੰ ਵਿਚਾਰੇ ਨੂੰ ਫਿਰ। ਤੇਰੇ ਤੇ ਤੇ
ਕਬੂਤਰਾਂ ਨੇ ਬੱਬੂ ਦੇ ਹੱਥਾਂ 'ਚ ਕਈ ਗੱਲਾਂ ਵੀ ਬੱਬੂ ਦੇ ਹੱਥਾਂ 'ਚ। ਨੀ ਮਸਾਂ ਖੁੱਲੀਆਂ ਕਰੋਨਾ ਵਿੱਚੋਂ ਬਾਜ਼ੀਆਂ ਪਏ ਸੀ ਜੱਟ ਯੱਕੇ ਜੱਟੀਏ। ਲਾਈਵ ਚੱਲਦਾ ਲਾਈਵ।
ਵੀ ਵੀ ਉਹ ਕਰਨ ਲੱਗ ਗਿਆ ਹੁਣ।
ਕੇ ਜੱਟੀਏ,
ਉਹ ਯਾਰ ਤੇ ਬਾਕੀ ਵੀ ਲਿਆਉਣਾ ਜਾ ਕੇ ਤੇਰਾ ਉਹ ਨਹੀਂ ਮਿਲਿਆ ਨਾ ਬਾਈ ਗੋਪੀ ਤੇਰਾ। ਉਹ ਗੋਪੀ ਤੈਨੂੰ ਕਿੱਦਾਂ ਲੱਭ ਜਾਣੀ?
ਸੌਦਾ ਲੈ ਕੇ ਆਇਆ।
ਜਾਂ ਭੱਜ ਕੇ ਜਾ, ਛੇਤੀ ਆ ਜੀ।
ਏ ਜੱਟੀਏ।
ਪਾਣੀ ਲਈ
ਵੀਰੇ ਆ ਜਾਓ, ਮੋਹਰ ਲਵਾ ਲਓ ਵੀਰੇ।
ਉਹ ਵੀਰੇ ਆ ਜਾਓ, ਆ ਜਾਓ। ਉਹ ਵੀਰੇ ਕਬੂਤਰ ਛੱਡਣ ਲਾ ਕੇ ਲਿਆਓ ਯਾਰ ਛੇਤੀ। ਪੰਜ ਮਿੰਟ ਦੇ ਬਾਅਦ ਚ ਕਬੂਤਰ ਨਹੀਂ ਛੱਡਣਾ।
ਵੀਰੇ ਦਸ ਮਿੰਟ, ਦਸ ਮਿੰਟ ਵੀਰੇ, ਕਬੂਤਰ ਛੱਡ ਲਓ ਆਪਦੇ, ਮੋਹਰ ਲਵਾ ਕੇ ਵੀਰੇ। ਦਸ ਮਿੰਟ ਤੋਂ ਬਾਅਦ ਕੋਈ ਕਬੂਤਰ ਨਹੀਂ ਛੱਡਿਆ ਜਾਊਗਾ।
ਆਇਆ ਥੋੜੇ ਪਾਣੀ ਲਾ ਦੀ।
ਉਹ ਵੀਰੇ ਆ ਜਾ।
ਵੀਰੇ ਬਾਹਰ ਵੀਰ ਬੈਠੇ ਨੇ ਜਿਹੜੇ, ਉਹ ਵੀ ਆ ਜਾਓ ਵੀਰੇ, ਮੋਹਰ ਲਵਾ ਲਓ ਵੀਰੇ, ਛੱਡ ਲਓ।
ਓਏ ਉੱਪਰ ਚੜ ਜਾ ਬੋਲੇ। ਉਹ ਵੀਰੇ ਆ ਜਾ, ਆ ਜਾ।
ਉੱਲੇ ਲਵਾਈ ਚੱਲ ਕੋਲੇ ਖੜ ਕੇ। ਉੱਲੇ ਲਵਾਈ ਚਲੋ ਨਾਲ ਲਾ ਦੇ। ਗਿਆਰਾਂ ਬਾਰਾਂ। ਬਾਬੀ ਕਹਿੰਦੇ ਮੋਹਰਾਂ ਲਾਉਣਾ ਮੁੰਡਾ।
YouTube ਤੇ ਜਾ ਚੱਲਿਆ ਅੱਜ ਤੱਕ।
ਦੇਖ ਲਈ ਵੀ ਕਿਵੇਂ ਮੋਹਰ ਲਾਈ ਸੀ ਬਾਅਦ ਚ। ਹੈਂ, ਜਸਵਿੰਦਰ ਦੀ ਡਿਊਟੀ ਗਿਣਤੀ ਕਰਨ ਤੇ।
ਵਿਊ ਵੀ ਦੋ ਨਾਲ, ਵਿਊ ਵੀ ਦੋ ਭਾਈ ਵਿੱਚ ਕਹਿ ਕਹਿ ਦਿਆ ਕਰ ਵੀਰੇ।
ਉੱਪਰ ਖੜ ਜੀ।
ਪੂੰਛ ਤੇ ਹੀ ਲਵਾ ਲਾ, ਪੱਲੇ ਤੇ ਲਾ ਦੀ ਨਹੀਂ ਸਹੀ।
ਪੂੰਛ ਤੇ ਹੀ ਲਵਾ।
ਹੋਰ ਪੱਲੇ ਨਾਲੋਂ।
ਵੀਰੇ ਆਜੋ ਆਜੋ ਯਾਰ, ਛੱਡੋ ਕਬੂਤਰ ਵੀਰੇ। ਉਹ ਕਹਿ ਦੇ ਕਿ ਵੀਰੇ ਆਜੋ।
ਓ ਵੀਰੇ ਆਜੋ ਯਾਰ।
ਉਹ ਵੀਰੇ ਕੀ ਕਰੀ ਆ, ਹੋਰ ਤੋਂ ਕਬੂਤਰ ਆਇਆ ਲਵਾ ਤੋਂ ਵੀਰੇ ਆ ਜਾਓ। ਵੀਰੇ ਪੰਜ ਮਿੰਟ ਜਿਹੜਾ ਆ ਗਿਆ ਆ ਗਿਆ, ਫਿਰ ਮੇਰੇ ਕਬੂਤਰ ਕੱਟਿਆ ਗਿਆ। ਪੰਜ ਮਿੰਟ ਦੇ ਬਸ।
ਓ ਵੀਰੇ ਪੰਜ ਮਿੰਟ ਨੇ, ਉਸ ਤੋਂ ਬਾਅਦ ਕੋਈ ਕਬੂਤਰ ਨਹੀਂ ਛਡਾਉਣਾ ਹੈਗਾ।
ਕਬੂਤਰ ਦੇਖੋ ਇੱਕ ਬਹਿ ਗਿਆ ਭਾਈ ਡੇਗ ਚ ਗਏ ਦਾ।
ਉਹ ਰੰਗ ਦੇਖ ਲੈ ਕੀ ਆ ਰੰਗ।
ਫੜ ਲਾ ਫੜ ਲਾ, ਦੋ ਮਿੰਟ ਫੜ ਲਾ।
ਵੀਰ ਜੀ ਉਹ ਟੇਕ ਦੇ ਵਿੱਚ ਕੁੱਲੇ ਦੇ ਕਬੂਤਰ ਗਿਰਿਆ, ਦੇਖਿਓ ਗੌਰ ਕਰਿਓ ਕਿਹੜੇ ਵੀਰ ਦਾ ਉਹ। ਲਾਲ ਪੱਲੇ ਦਾ ਉੱਤੇ ਕਬੂਤਰ ਬੈਠੇ ਵੀਰ ਜੀ, ਗੌਰ ਕਰਿਓ ਕਿਹੜੇ ਵੀਰ ਦਾ। ਦੋਨੇ ਪੱਲੇ ਖਰਾਬੀ ਨੇ ਵੀਰੇ।
ਇੱਧਰ ਆ ਮੋਹਰ ਵਾਲਾ।
ਵੀਰੇ ਪੰਜ ਮਿੰਟ ਦਾ ਜਲਦੀ ਕਰੋ। ਓ ਵੀਰੇ ਪਿੰਜਰਿਆਂ ਦਾ ਕੱਪੜਾ ਚੱਕ ਲਓ ਆਪਦੇ ਆਪਦੇ।
ਹਾਂ ਹਾਂ, ਆ ਜਾਂਦੀ ਖੱਟੀ ਆ, ਕੱਛ ਥੋੜੀ ਆ, ਇਹ ਚੌੜੀ ਆ। ਉਹ ਆ ਗੇੜਾ ਦਿੰਦਾ ਹੀ ਕਬੂਤਰ ਪਿੰਡ ਤੈਨੂੰ।
ਉਹ ਵੀਰੇ ਲਾਲ ਕਬੂਤਰ ਕਿਹਦਾ ਕਬੂਤਰ ਦੀ? ਉਹ ਕੋਠੀ ਤੇ ਜਾਇਓ ਮੇਰਾ ਵੀਰ, ਉਹ ਕੋਠੀ ਤੇ ਬਹਿ ਗਿਆ ਪਿੰਡ ਦੀ ਪਾਣੀ ਸਾਈਡ ਤੇ।
ਪਰ ਸਾਲਾ ਮੈਂ ਨਾ ਸੌ ਦੇ ਲਵੇ ਲਾਉਣਾ ਹੋ ਗਿਆ ਉਹ ਹਨਾ।
ਡੇਢ ਸੌ ਕਹਿੰਦਾ ਸੀ ਮੈਨੂੰ।
ਕੌਣ?
ਇਹ ਜੇ ਕਾਪੀ ਦੇ
ਇਹਦਾ ਨਾਲੇ ਸੱਤਰ ਕੁ ਕਹਿੰਦੇ ਤੇ ਕਰਨਾ।
ਲਖਵਿੰਦਰ ਕੋਠੀ ਤੇ ਭੇਜੀ ਮਾੜਾ ਜਿਹਾ।
ਡੇਢ ਸੌ ਕਹਿੰਦਾ।
ਅੱਛਾ,
ਸੌ ਸੌ ਦੇ ਲਵੇ ਤਾਂ ਮੈਂ ਲਿਖਾਇਆ ਜੀ।
ਵੀਰੇ ਕਬੂਤਰ ਹਟ ਕੇ ਸਾਈਡ ਤੇ ਹੋਈ ਜਾਓ, ਜਗ੍ਹਾ ਖਾਲੀ ਕਰੋ ਵੀਰੇ ਇਹ।
ਨੰਬਰ ਤਾਂ ਲਿਖੇ ਨਹੀਂ ਹੁੰਦਾ, ਐ ਲਿਖੇ ਜਾਂਦਾ ਨੰਬਰ ਲਿਖੇ ਹੋਏ ਤੂੰ? ਨਾ। ਨੰਬਰ ਤਾਂ ਲਿਖਦੀ ਨਹੀਂ ਕਾਪੀਆਂ ਦੇ, ਇਹੀ ਤਾਂ ਪੰਗਾ ਸਾਲਾ। ਨਾਲ ਦੀ ਨਾਲ ਨੰਬਰ ਲਿਖਣ ਫੇਰ ਸਵਾਦ ਆ, ਪਤਾ ਲੱਗਦਾ ਰਹਿੰਦਾ ਕਿੰਨੇ ਹੋਏ ਨੇ ਕਿੰਨੇ ਨਹੀਂ।
ਉਹ ਵੀਰੇ ਛੱਡੋ ਉਹ ਭਰਾਵੋ, ਓ ਕਹਿ ਕਬੂਤਰ ਛਡਾ ਯਾਰ।
ਉਹ ਵੀਰੇ ਜਿਹਨੇ ਜਿਹਨੇ ਕਬੂਤਰ ਛੱਡੋ ਉਹਨੇ ਛੱਡ ਦੋ ਵੀਰੇ, ਫੇਰ ਨਾ ਕਿਹਾ ਕਬੂਤਰ ਕਰਤਾ ਵੀਰੇ। ਜਿਹਨੇ ਜਿਹਨੇ ਵੀਰੇ ਕਬੂਤਰ ਛੱਡੋ ਇਹਦਾ ਛੱਡ ਦੋ ਵੀਰੇ।
ਉਹ ਆਇਆ ਮਾੜੀ ਜੀ। ਉਹ ਵੀਰੇ ਲੈ ਜਾਓ, ਲੈ ਜਾਓ।
ਵੀਰੇ ਇਕਵੰਜਾ ਹੋ ਗਏ, ਪਚਵੰਜਾ ਤੋਂ ਬਾਅਦ ਕਬੂਤਰ ਨਾ ਲਗਾਇਓ ਕੋਈ।
ਵੀਰੇ ਵੀਰੇ ਜਿਹਨੇ ਜਿਹਨੇ ਕਬੂਤਰ ਵਾਲੇ ਛੱਡੋ ਛੱਡ ਦੋ ਵੀਰੇ।
ਉਹ ਵੀਰੇ ਸਾਈਡ ਤੇ ਹੋ ਕੇ ਲੈ ਲੈ, ਉੱਲੇ ਦਾ ਮਾਰ ਦਿੰਦਾ ਵੀਰੇ।
ਜਿਹਨੇ ਜਿਹਨੇ ਵੀਰੇ ਕਬੂਤਰ ਛੱਡੋ ਇਹਦਾ ਛੱਡ ਦੋ ਵੀਰੇ, ਫੇਰ ਨਾ ਕਿਹਾ ਕਬੂਤਰ ਕੱਟਿਆ ਗਿਆ।
ਵੀਰੇ ਕੱਪੜਾ ਚੱਕੀ ਪਿੰਜਰੇ ਤੋਂ।
ਹਾਂ ਹਾਂ ਟੱਪਿਆ ਜਾਊ ਸੌ ਦਾ। ਗੱਲ ਤਾਂ ਇਹ ਹੁਣ ਉੱਲੇ ਭੈਣ ਚ ਇੱਕ ਤਾਂ ਲਾਉਂਦੇ ਲੇਟ ਨੇ, ਉੱਥੇ ਬਰਾਤਾਂ 'ਚ ਬਿਠਾਤੇ, ਪੰਦਰਾਂ ਮਿੰਟ ਉਹ ਨਹੀਂ ਉੱਠਣੇ ਨੂੰ, ਨਾਲ ਦੀ ਨਾਲ ਪੰਜ ਮਿੰਟ ਦੇ ਵਿੱਚ ਠਲਵਾ ਭਾਈ ਕਿ ਨਹੀਂ?
ਹੋਰ
ਭੈਣ ਚ ਅੱਧਾ ਘੰਟਾ ਦਾ ਇਹ ਫਰਕ, ਅੱਧੇ ਘੰਟੇ ਦਾ ਆਰਾਮ ਨਾਲ ਪੈ ਜਾਣਾ।
ਹਾਂ।
ਹਾਂਜੀ ਵੀਰੇ, ਜਿਹਦਾ ਜਿਹਦਾ ਕਬੂਤਰ ਰਹਿੰਦਾ ਉੱਲੇ ਮਾਰ ਲਓ, ਦੋ ਮਿੰਟ ਨੇ ਉਹਦੇ ਕੋਲ ਵੀਰੇ, ਉੱਲਾ ਮਾਰ ਲਓ। ਨਾਲੇ ਵੀਰੇ ਐਂਟਰੀਆਂ ਬਾਉਂਡਰੀਆਂ ਕਰੋ ਵੀਰੇ,
ਉਹ ਗੋਲੇ।
ਦੋ ਮਿੰਟ ਨੇ ਵੀਰੇ। ਉੱਥੋਂ ਦਾ ਜੀ ਇਹ ਕਬੂਤਰ ਚੈੱਕ ਕਰਨਾ ਵੀਰੇ, ਮੋਟੇ ਕਬੂਤਰ ਰੀੜ ਦੇਣਾ ਵੀਰੇ, ਕਬੂਤਰ ਕਰ ਦੇਣਾ ਵੀਰੇ, ਜਿਹੜਾ ਬਾਅਦ ਉੱਲਾ ਮਾਰੂਗਾ। ਦੋ ਮਿੰਟ ਨੇ ਵੀਰੇ। ਵੀਰੇ ਐਂਟਰੀਆਂ ਬਾਉਂਡਰੀਆਂ ਕਰੋ ਵੀਰੇ।
ਹਿੰਦੂ ਐਂਟਰੀ ਦੇਵਾਂ ਵਾਲਿਆਂ ਨੂੰ।
ਵੀਰੇ ਐਂਟਰੀਆਂ ਪਹੁੰਚਦੀਆਂ ਕਰੋ ਵੀਰੇ।
ਖੜ ਜਾਣੀ ਅੱਧੇ ਪੌਣੇ ਘੰਟੇ ਦਾ ਫਰਕ ਪੈ ਜਾਣਾ ਸੀ ਯਾਰ। ਮੁੜ ਕੇ ਆਹ ਦਰਖਤ 'ਚ ਬੈਠੇ ਨੇ ਯਾਰ ਤਿੰਨ ਚਾਰ ਕਬੂਤਰ, ਆ ਕਹਿ ਕੇ ਕਢਵਾਓ।
ਸੌ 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 ਗਏ, ਸੌ ਰਹਿ ਗਏ।
ਉਹ ਕਹਿ ਰਹੇ ਜਿਹੜੇ ਆ ਦਰਖਤ 'ਚ ਬੜੇ ਨੇ ਕਬੂਤਰ, ਉਹ ਕਹਿ ਕੇ ਕਢਵਾ ਯਾਰ। ਇੱਕ ਹੋਰ ਵਿੱਚ ਵੜਿਆ, ਦੋ ਤਿੰਨ ਬੜੇ ਨੇ ਚ, ਦੋ ਤਿੰਨ ਬੜੇ ਨੇ।
ਆ ਨੰਦੇ, ਕਿਹੜਾ ਕੋਈ ਕਬੂਤਰ ਬੈਠਾ ਉਡਾ ਦੋ, ਨਹੀਂ ਉੱਡਦਾ ਪੰਜ ਮਿੰਟਾਂ ਬਾਅਦ ਕੱਟ ਦੇ ਬਸ। ਲੌਜਮੈਂਟ ਕਰਦੇ ਕਹਿੰਦੇ ਕਬੂਤਰ ਪੰਜ ਮਿੰਟਾਂ ਬਾਅਦ ਕੱਟ ਦੇਣਾ। ਉਹ ਮੈਕ ਦਾ ਕੀ ਫਾਇਦਾ, ਬੋਲਦੇ ਉਹਨੂੰ ਭੈਣ ਚੋ ਅੱਗ ਲਾਉਣਾ। ਮਾਰ ਕੰਨ ਤੇ ਮਾਰ ਉਹਦੇ ਸਾਲੇ ਇੱਕ।
ਵੀਰੇ ਪੰਜ ਮਿੰਟ ਰਹਿ ਗਏ, ਕਬੂਤਰ ਛੱਡ ਲਓ ਜੀ, ਇਹ ਰਹਿ ਸੱਤ ਵਜੇ ਤੋਂ ਬਾਅਦ ਕੋਈ ਕਬੂਤਰ ਨਹੀਂ ਛੱਡਿਆ ਜਾਊਗਾ।
ਉਹ ਬੈਠੇ ਨੇ।
ਮਿੰਟ ਤਿੰਨ ਰਹਿ ਗਏ। ਕੋਈ ਵੀ ਜਿੱਡਾ ਮਰਜੀ ਵੀਰੇ ਵੱਡਾ ਲਿਹਾਜ਼ੀ ਹੋਵੇ, ਚਾਹੇ ਆਪਣਾ ਰਿਸ਼ਤੇਦਾਰ ਆ, ਕੋਈ ਵੀ ਵੀਰੇ, ਕੋਈ ਕਿਸੇ ਦਾ ਕਬੂਤਰ ਨਹੀਂ ਛੱਡਿਆ ਜਾਊਗਾ।
ਹੈਂ? ਅੱਛਾ ਚੱਲ ਵਧੀਆ। ਟੀ ਸ਼ਰਟ ਵੀ ਕਬੂਤਰਾਂ ਵਾਲੀ ਪਾਈ ਫਿਰਦੀ ਆ, ਸ਼ੌਂਕ ਆ ਕੁੜੀ ਨੂੰ ਵੀ ਭਾਈ, ਵਧੀਆ ਸ਼ੌਂਕ ਦਾ ਕੋਈ ਮੁੱਲ ਨਹੀਂ ਜੀ। ਕੁੜੀ ਆ ਵੀ ਕਬੂਤਰ ਲੈ ਕੇ ਆਈ ਆ ਜੀ, ਬਾਜੀ ਛੱਡੀ ਆ ਭੈਣ ਨੇ।
ਇਹਨਾਂ ਨੂੰ ਚਾਹੀਦਾ, ਇਹਨਾਂ ਨੂੰ ਕਹਿੰਦੇ ਆ ਵੀ ਇਹਨੂੰ ਬਿਠਾਓ ਬਈ, ਪ੍ਰਬੰਧ ਉਹਦੇ ਲਈ ਅਲੱਗ ਤੋਂ ਕਰੋ ਹਨਾ। ਕੁੜੀ ਨੂੰ ਵਿਚਾਰੀ ਨੂੰ ਉੱਥੇ ਮੁੰਡਿਆਂ ਨਾਲ ਬਿਠਾਇਆ, ਉੱਥੇ ਉੱਪਰ ਚਾਹੇ ਸਾਈਡ ਤੇ ਉਹਨੂੰ ਕਮਰੇ 'ਚ ਬਿਠਾ ਦਿਓ ਨਾ। ਕਹਿੰਦਾ ਜਸਵਿੰਦਰ ਨੂੰ ਐਂਟਰੀਆਂ ਫੜ ਲੈਣ ਦੇ, ਐਂਟਰੀਆਂ ਬਾਅਦ ਕਰਾਉਂਦੇ ਆ। ਅਰੇਂਜਮੈਂਟ ਬਹੁਤ ਜ਼ਿਆਦਾ ਵਧੀਆ ਜੀ। ਲਓ ਬਾਜੀ ਦਾ ਆਨੰਦ ਪਿੰਡ ਸੌਂਸਪੁਰ, ਸੌ ਤੋਂ ਪਲੱਸ ਹੋ ਗਏ ਹੋਣੇ ਨੇ ਹਨਾ।
ਹਾਂ, ਸੌ ਦਾ ਹੋ ਗਿਆ।
ਬਾਕੀ ਦਿੰਨੇ ਜੀ ਤੁਹਾਨੂੰ ਅਪਡੇਟ, ਪੁੱਛ ਕੇ ਦੱਸਦੇ ਆ ਵੀ ਕਿੰਨੇ ਹੋਏ ਨੇ, ਕਿੰਨੇ ਕਬੂਤਰ ਉੱਡੇ ਜੀ ਸੌਂਸਪੁਰ। ਭੈਣ ਚੋ ਟਾਈਮ ਹੀ ਲੱਗਦਾ ਆਈਫੋਨ ਫੜ ਕੇ ਲਾਉਣਾ ਯਾਰ ਚੰਡੀਗੜ੍ਹੋਂ ਜਾ ਕੇ, ਘੇਰ 'ਚ ਪਿਆ ਦਸ ਦਿਨ ਹੋ ਗਿਆ ਇਹਨੂੰ। ਔਰ ਇਹ 'ਚ ਬਣਾਉਣੀ ਪੈਂਦੀ ਆ ਜੇ ਕੁਆਲਿਟੀ ਤਾਂ ਸਾਲੀ ਬਣਦੀ ਆ।
ਲਾ ਲਾ ਪਾਣੀ ਪੂਣੀ ਲਾ ਲਾ, ਕੋਈ ਗੱਲ ਨਹੀਂ, ਕਰ ਲਾ ਸੈੱਟ ਜਾ ਇਹਨੂੰ।
ਲਓ ਵੀ ਮਿੱਤਰੋ, ਬਾਜੀ ਤੇ ਉੱਲੇ ਲੱਗ ਚੁੱਕੇ ਨੇ। ਬਾਕੀ ਨੈਕਸਟ ਪਾਰਟ ਬਣਾਉਂਦੇ ਆ ਠਹਿਰ ਕੇ, ਥੋੜੀ ਦੇਰ ਤੱਕ ਤੁਹਾਨੂੰ ਦਿੰਨੇ ਅਪਡੇਟ ਲਈ ਜਾਊਗਾ ਕਿੰਨੇ ਕਬੂਤਰ ਬਣੇ ਨੇ। ਹੈਂ, ਛੱਡੇ ਹੀ ਨਹੀਂ ਹਲੇ, ਲੈ ਪਿਆ ਹੋਣਾ। ਸ਼ੌਂਕ ਦਾ ਕਹਿੰਦਾ ਕੋਈ ਮੁੱਲ ਨਹੀਂ ਜੀ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ।
ਲੈ ਪਾਣੀ
ਖੁੱਲੀ ਕਰਦੀ ਵੀਰੇ, ਆ ਬੋਤਲ।